Canada ਨੇ ਉਲਝਣ ਵਾਲੇ ਅਤੇ ਪੁਰਾਣੇ ਨਾਗਰਿਕਤਾ ਨਿਯਮਾਂ ਨੂੰ ਠੀਕ ਕਰਨ ਵਾਲੀ ਇੱਕ ਵੱਡਾ ਕਦਮ ਚੁੱਕਿਆ ਹੈ। ਇਮੀਗ੍ਰੇਸ਼ਨ ਰਿਫਿਊਜ਼ੀਜ਼ ਅਤੇ ਸਿਟੀਜ਼ਨਸ਼ਿਪ Canada ਦੇ ਇੱਕ ਤਾਜ਼ਾ ਅਪਡੇਟ ਦੇ ਅਨੁਸਾਰ ਸਰਕਾਰ ਨੇ ਬਿੱਲ C3 ਪਾਸ ਕਰ ਦਿੱਤਾ ਹੈ, ਜੋ ਕਿ Canada ਤੋਂ ਬਾਹਰ ਪੈਦਾ ਹੋਏ ਜਾਂ ਗੋਦ ਲਏ ਗਏ ਬੱਚਿਆਂ ਵਾਲੇ ਪਰਿਵਾਰਾਂ ਦੇ ਲਈ ਨਿਰਪੱਖਤਾ ਅਤੇ ਸਪਸ਼ਟਤਾ ਲਿਆਉਣ ਦੇ ਲਈ ਇੱਕ ਕਾਨੂੰਨ ਹੈ। ਇੱਕ ਵਾਰ ਬਿੱਲ C3 ਅਧਿਕਾਰਤ ਤੌਰ ਉੱਤੇ ਲਾਗੂ ਹੋ ਜਾਣ ਤੋਂ ਬਾਅਦ ਇਹ ਉਹਨਾਂ ਲੋਕਾਂ ਨੂੰ ਕੈਨੇਡੀਅਨ ਨਾਗਰਿਕਤਾ ਦੇਵੇਗਾ ਜੋ ਪੁਰਾਣੇ ਨਿਯਮਾਂ ਕਾਰਨ ਪਹਿਲਾਂ ਬਾਹਰ ਰਹਿ ਗਏ ਸਨ। ਇਹਨਾਂ ਦੇ ਵਿੱਚ ਉਹ ਬਾਲਗ ਸ਼ਾਮਲ ਨੇ ਜੋ ਪਹਿਲੀ ਪੀੜ੍ਹੀ ਦੀ ਸੀਮਾ ਜਾਂ ਪੁਰਾਣੇ ਨਾਗਰਿਕਤਾ ਕਾਨੂੰਨ ਦੇ ਹੋਰ ਪੁਰਾਣੇ ਹਿੱਸਿਆਂ ਦੇ ਲਈ ਨਹੀਂ ਤਾਂ ਕੈਨੇਡੀਅਨ ਨਾਗਰਿਕ ਹੁੰਦੇ ਨੇ। ਨਵਾਂ ਅਪਡੇਟ ਸੁਝਾਅ ਦਿੰਦਾ ਹੈ ਕਿ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਗਲਤ ਢੰਗ ਦੇ ਨਾਲ ਬਾਹਰ ਰੱਖਿਆ ਗਿਆ ਸੀ, ਅੰਤ ਵਿੱਚ ਉਸ ਨੂੰ ਕੈਨੇਡੀਅਨ ਵਜੋਂ ਮਾਨਤਾ ਦਿੱਤੀ ਜਾਵੇਗੀ। ਭਾਵੇਂ ਬਿੱਲ ਨੂੰ ਮਨਜ਼ੂਰੀ ਮਿਲ ਗਈ ਹੈ, ਪਰ ਇਹ ਹਜੇ ਵੀ ਲਾਗੂ ਨਹੀਂ ਹੋਇਆ। ਸਰਕਾਰ ਕੌਂਸਲ ਦੇ ਵਿੱਚ ਇੱਕ ਆਦੇਸ਼ ਰਾਹੀਂ ਅਧਿਕਾਰ ਤੇ ਸ਼ੁਰੂਆਤੀ ਮਿਤੀ ਦਾ ਐਲਾਨ ਕਰੇਗੀ। ਉਦੋਂ ਤੱਕ ਪਹਿਲੀ ਪੀੜ੍ਹੀ ਦੀ ਸੀਮਾ ਤੋਂ ਪ੍ਰਭਾਵਿਤ ਲੋਕਾਂ ਦੇ ਲਈ ਮੌਜੂਦਾ ਅੰਤਰਿਮ ਉਪਾਅ ਲਾਗੂ ਰਹਿਣਗੇ। ਵਧੇਰੇ ਵੇਰਵਿਆਂ ਦੇ ਲਈ ਕੋਈ ਵੀ IRCC ਦੀ ਅਧਿਕਾਰਤ ਵੈਬਸਾਈਟ ਉੱਤੇ ਨਾਗਰਿਕਤਾ ਭਾਗ ਦੀ ਜਾਂਚ ਕਰ ਸਕਦਾ ਹੈ। ਨਵਾਂ ਕਾਨੂੰਨ ਭਵਿੱਖ ਦੇ ਲਈ ਇੱਕ ਸਪਸ਼ਟ ਅਤੇ ਅਪਡੇਟ ਕੀਤਾ ਨਿਯਮ ਵੀ ਬਣਾਉਂਦਾ ਹੈ। ਇੱਕ ਕੈਨੇਡੀਅਨ ਮਾਤਾ-ਪਿਤਾ ਜੋ Canada ਤੋਂ ਬਾਹਰ ਪੈਦਾ ਹੋਇਆ ਜਾਂ ਗੋਦ ਲਿਆ ਗਿਆ ਸੀ, ਉਸ ਨੂੰ ਵਿਦੇਸ਼ ਦੇ ਵਿੱਚ ਪੈਦਾ ਹੋਏ ਜਾਂ ਗੋਦ ਲਏ ਗਏ ਆਪਣੇ ਬੱਚੇ ਨੂੰ ਨਾਗਰਿਕਤਾ ਦੇਣ ਦੀ ਇਜਾਜ਼ਤ ਹੋਵੇਗੀ, ਪਰ ਸਿਰਫ ਤਾਂ ਹੀ ਜੇਕਰ ਉਸ ਮਾਤਾ-ਪਿਤਾ ਦਾ Canada ਦੇ ਨਾਲ ਅਸਲ ਸੰਬੰਧ ਹੋਵੇ। ਇਹਦੇ ਵਿੱਚ ਇੱਕ ਨਿਸ਼ਚਿਤ ਸਮੇਂ ਦੇ ਲਈ Canada ਵਿੱਚ ਰਹਿਣਾ ਜਾਂ ਦੇਸ਼ ਦੇ ਨਾਲ ਮਜ਼ਬੂਤ ਸੰਬੰਧ ਰੱਖਣਾ ਵਰਗੀਆਂ ਚੀਜ਼ਾਂ ਸ਼ਾਮਲ ਹੋ ਸਕਦੀਆਂ ਨੇ। IRCC ਦੇ ਅਨੁਸਾਰ ਬਿੱਲ ਦੇ ਲਾਗੂ ਹੋਣ ਤੋਂ ਪਹਿਲਾਂ ਪੈਦਾ ਹੋਏ ਲੋਕਾਂ ਨੂੰ ਕੈਨੇਡੀਅਨ ਨਾਗਰਿਕਤਾ ਪ੍ਰਦਾਨ ਕੀਤੀ ਜਾਵੇਗੀ, ਜੋ ਪਹਿਲੀ ਪੀੜ੍ਹੀ ਦੀ ਸੀਮਾ ਜਾਂ ਪਿਛਲੇ ਕਾਨੂੰਨ ਦੇ ਹੋਰ ਪੁਰਾਣੇ ਨਿਯਮਾਂ ਦੇ ਲਈ ਨਾਗਰਿਕ ਹੁੰਦੇ ਨੇ। ਇਮੀਗ੍ਰੇਸ਼ਨ ਮੰਤਰੀ ਲੀਨਾ ਮੈਟਲੇਸ ਦਿਆਬ ਨੇ ਕਿਹਾ ਕਿ ਨਵਾਂ ਕਾਨੂੰਨ ਨਾਗਰਿਕਤਾ ਕਾਨੂੰਨ ਦੇ ਵਿੱਚ ਮੌਜੂਦਾ ਮੁੱਦਿਆਂ ਨੂੰ ਠੀਕ ਕਰਦਾ ਹੈ। ਉਹਨਾਂ ਕਿਹਾ ਕਿ ਇਹ ਵਿਦੇਸ਼ਾਂ ਦੇ ਵਿੱਚ ਪੈਦਾ ਹੋਏ ਜਾਂ ਗੋਦ ਲਏ ਬੱਚਿਆਂ ਵਾਲੇ ਪਰਿਵਾਰਾਂ ਦੀ ਮਦਦ ਕਰੇਗਾ, ਉਹਨਾਂ ਲੋਕਾਂ ਨੂੰ ਨਾਗਰਿਕਤਾ ਦੇਵੇਗਾ ਜਿਨ੍ਹਾਂ ਨੂੰ ਪਹਿਲਾਂ ਬਾਹਰ ਰੱਖਿਆ ਗਿਆ ਸੀ ਅਤੇ ਭਵਿੱਖ ਦੇ ਲਈ ਸਪਸ਼ਟ ਨਿਯਮ ਨਿਰਧਾਰਤ ਕਰੇਗਾ। ਬਿੱਲ C3 ਸਾਡੇ ਨਾਗਰਿਕਤਾ ਕਾਨੂੰਨਾਂ ਦੇ ਵਿੱਚ ਲੰਬੇ ਸਮੇਂ ਤੋਂ ਚੱਲ ਰਹੇ ਮੁੱਦਿਆਂ ਨੂੰ ਹੱਲ ਕਰੇਗਾ ਅਤੇ ਵਿਦੇਸ਼ਾਂ ਵਿੱਚ ਪੈਦਾ ਹੋਏ ਜਾਂ ਗੋਦ ਲਏ ਬੱਚਿਆਂ ਵਾਲੇ ਪਰਿਵਾਰਾਂ ਵਿੱਚ ਨਿਰਪੱਖਤਾ ਲਿਆਵੇਗਾ। ਇਹ ਉਹਨਾਂ ਲੋਕਾਂ ਨੂੰ ਨਾਗਰਿਕਤਾ ਪ੍ਰਦਾਨ ਕਰੇਗਾ ਜਿਨ੍ਹਾਂ ਨੂੰ ਪਿਛਲੇ ਕਾਨੂੰਨਾਂ ਦੁਆਰਾ ਬਾਹਰ ਰੱਖਿਆ ਗਿਆ ਸੀ ਅਤੇ ਇਹ ਭਵਿੱਖ ਦੇ ਲਈ ਸਪਸ਼ਟ ਨਿਯਮ ਨਿਰਧਾਰਤ ਕਰੇਗਾ ਜੋ ਇਹ ਦਰਸਾਉਂਦਾ ਹੈ ਕਿ ਆਧੁਨਿਕ ਪਰਿਵਾਰ ਕਿਵੇਂ ਰਹਿੰਦੇ ਨੇ। ਦੱਸੀਏ ਬਦਲਾਵ ਕੈਨੇਡੀਅਨ ਨਾਗਰਿਕਤਾ ਨੂੰ ਮਜ਼ਬੂਤ ਅਤੇ ਸੁਰੱਖਿਅਤ ਕਰਨਗੇ। ਲੋਸਟ ਕੈਨੇਡੀਅਨਸ ਗਰੁੱਪ ਦੇ ਸੰਸਥਾਪਕ ਡੌਨ ਚੈਪਮੈਨ ਨੇ ਵੀ ਇਸ ਕਦਮ ਦਾ ਸਵਾਗਤ ਕੀਤਾ ਹੈ। ਉਹਨਾਂ ਕਿਹਾ ਕਿ ਇਹ ਬਦਲਾਵ ਨਾਗਰਿਕਤਾ ਤੱਕ ਪਹੁੰਚ ਨੂੰ ਵਧੇਰੇ ਨਿਰਪੱਖ ਅਤੇ ਵਾਜਬ ਬਣਾਉਂਦੇ ਨੇ, ਖਾਸ ਕਰਕੇ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਨੇ ਆਪਣੇ ਇੱਕ ਪੁਰਾਣੇ ਕਾਨੂੰਨ ਕਾਰਨ ਆਪਣੀ ਨਾਗਰਿਕਤਾ ਗੁਆ ਦਿੱਤੀ ਹੈ। Canada ਨੇ ਉਲਝਣ ਵਾਲੇ ਅਤੇ ਪੁਰਾਣੇ ਨਾਗਰਿਕਤਾ ਨਿਯਮਾਂ ਨੂੰ ਠੀਕ ਕਰਨ ਵਾਲੀ ਇੱਕ ਵੱਡਾ ਕਦਮ ਚੁੱਕਿਆ ਹੈ। ਇਮੀਗ੍ਰੇਸ਼ਨ ਰਿਫਿਊਜ਼ੀਜ਼ ਅਤੇ ਸਿਟੀਜ਼ਨਸ਼ਿਪ Canada ਦੇ ਇੱਕ ਤਾਜ਼ਾ ਅਪਡੇਟ ਦੇ ਅਨੁਸਾਰ ਸਰਕਾਰ ਨੇ ਬਿੱਲ C3 ਪਾਸ ਕਰ ਦਿੱਤਾ ਹੈ, ਜੋ ਕਿ Canada ਤੋਂ ਬਾਹਰ ਪੈਦਾ ਹੋਏ ਜਾਂ ਗੋਦ ਲਏ ਗਏ ਬੱਚਿਆਂ ਵਾਲੇ ਪਰਿਵਾਰਾਂ ਦੇ ਲਈ ਨਿਰਪੱਖਤਾ ਅਤੇ ਸਪਸ਼ਟਤਾ ਲਿਆਉਣ ਦੇ ਲਈ ਇੱਕ ਕਾਨੂੰਨ ਹੈ।
ਇੱਕ ਵਾਰ ਬਿੱਲ C3 ਅਧਿਕਾਰਤ ਤੌਰ ਉੱਤੇ ਲਾਗੂ ਹੋ ਜਾਣ ਤੋਂ ਬਾਅਦ ਇਹ ਉਹਨਾਂ ਲੋਕਾਂ ਨੂੰ ਕੈਨੇਡੀਅਨ ਨਾਗਰਿਕਤਾ ਦੇਵੇਗਾ ਜੋ ਪੁਰਾਣੇ ਨਿਯਮਾਂ ਕਾਰਨ ਪਹਿਲਾਂ ਬਾਹਰ ਰਹਿ ਗਏ ਸਨ। ਇਹਨਾਂ ਦੇ ਵਿੱਚ ਉਹ ਬਾਲਗ ਸ਼ਾਮਲ ਨੇ ਜੋ ਪਹਿਲੀ ਪੀੜ੍ਹੀ ਦੀ ਸੀਮਾ ਜਾਂ ਪੁਰਾਣੇ ਨਾਗਰਿਕਤਾ ਕਾਨੂੰਨ ਦੇ ਹੋਰ ਪੁਰਾਣੇ ਹਿੱਸਿਆਂ ਦੇ ਲਈ ਨਹੀਂ ਤਾਂ ਕੈਨੇਡੀਅਨ ਨਾਗਰਿਕ ਹੁੰਦੇ ਨੇ। ਨਵਾਂ ਅਪਡੇਟ ਸੁਝਾਅ ਦਿੰਦਾ ਹੈ ਕਿ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਗਲਤ ਢੰਗ ਦੇ ਨਾਲ ਬਾਹਰ ਰੱਖਿਆ ਗਿਆ ਸੀ, ਅੰਤ ਵਿੱਚ ਉਸ ਨੂੰ ਕੈਨੇਡੀਅਨ ਵਜੋਂ ਮਾਨਤਾ ਦਿੱਤੀ ਜਾਵੇਗੀ। ਭਾਵੇਂ ਬਿੱਲ ਨੂੰ ਮਨਜ਼ੂਰੀ ਮਿਲ ਗਈ ਹੈ, ਪਰ ਇਹ ਹਜੇ ਵੀ ਲਾਗੂ ਨਹੀਂ ਹੋਇਆ। ਸਰਕਾਰ ਕੌਂਸਲ ਦੇ ਵਿੱਚ ਇੱਕ ਆਦੇਸ਼ ਰਾਹੀਂ ਅਧਿਕਾਰ ਤੇ ਸ਼ੁਰੂਆਤੀ ਮਿਤੀ ਦਾ ਐਲਾਨ ਕਰੇਗੀ। ਉਦੋਂ ਤੱਕ ਪਹਿਲੀ ਪੀੜ੍ਹੀ ਦੀ ਸੀਮਾ ਤੋਂ ਪ੍ਰਭਾਵਿਤ ਲੋਕਾਂ ਦੇ ਲਈ ਮੌਜੂਦਾ ਅੰਤਰਿਮ ਉਪਾਅ ਲਾਗੂ ਰਹਿਣਗੇ। ਵਧੇਰੇ ਵੇਰਵਿਆਂ ਦੇ ਲਈ ਕੋਈ ਵੀ IRCC ਦੀ ਅਧਿਕਾਰਤ ਵੈਬਸਾਈਟ ਉੱਤੇ ਨਾਗਰਿਕਤਾ ਭਾਗ ਦੀ ਜਾਂਚ ਕਰ ਸਕਦਾ ਹੈ। ਨਵਾਂ ਕਾਨੂੰਨ ਭਵਿੱਖ ਦੇ ਲਈ ਇੱਕ ਸਪਸ਼ਟ ਅਤੇ ਅਪਡੇਟ ਕੀਤਾ ਨਿਯਮ ਵੀ ਬਣਾਉਂਦਾ ਹੈ। ਇੱਕ ਕੈਨੇਡੀਅਨ ਮਾਤਾ-ਪਿਤਾ ਜੋ Canada ਤੋਂ ਬਾਹਰ ਪੈਦਾ ਹੋਇਆ ਜਾਂ ਗੋਦ ਲਿਆ ਗਿਆ ਸੀ, ਉਸ ਨੂੰ ਵਿਦੇਸ਼ ਦੇ ਵਿੱਚ ਪੈਦਾ ਹੋਏ ਜਾਂ ਗੋਦ ਲਏ ਗਏ ਆਪਣੇ ਬੱਚੇ ਨੂੰ ਨਾਗਰਿਕਤਾ ਦੇਣ ਦੀ ਇਜਾਜ਼ਤ ਹੋਵੇਗੀ, ਪਰ ਸਿਰਫ ਤਾਂ ਹੀ ਜੇਕਰ ਉਸ ਮਾਤਾ-ਪਿਤਾ ਦਾ Canada ਦੇ ਨਾਲ ਅਸਲ ਸੰਬੰਧ ਹੋਵੇ। ਇਹਦੇ ਵਿੱਚ ਇੱਕ ਨਿਸ਼ਚਿਤ ਸਮੇਂ ਦੇ ਲਈ Canada ਵਿੱਚ ਰਹਿਣਾ ਜਾਂ ਦੇਸ਼ ਦੇ ਨਾਲ ਮਜ਼ਬੂਤ ਸੰਬੰਧ ਰੱਖਣਾ ਵਰਗੀਆਂ ਚੀਜ਼ਾਂ ਸ਼ਾਮਲ ਹੋ ਸਕਦੀਆਂ ਨੇ। IRCC ਦੇ ਅਨੁਸਾਰ ਬਿੱਲ ਦੇ ਲਾਗੂ ਹੋਣ ਤੋਂ ਪਹਿਲਾਂ ਪੈਦਾ ਹੋਏ ਲੋਕਾਂ ਨੂੰ ਕੈਨੇਡੀਅਨ ਨਾਗਰਿਕਤਾ ਪ੍ਰਦਾਨ ਕੀਤੀ ਜਾਵੇਗੀ, ਜੋ ਪਹਿਲੀ ਪੀੜ੍ਹੀ ਦੀ ਸੀਮਾ ਜਾਂ ਪਿਛਲੇ ਕਾਨੂੰਨ ਦੇ ਹੋਰ ਪੁਰਾਣੇ ਨਿਯਮਾਂ ਦੇ ਲਈ ਨਾਗਰਿਕ ਹੁੰਦੇ ਨੇ। ਇਮੀਗ੍ਰੇਸ਼ਨ ਮੰਤਰੀ ਲੀਨਾ ਮੈਟਲੇਸ ਦਿਆਬ ਨੇ ਕਿਹਾ ਕਿ ਨਵਾਂ ਕਾਨੂੰਨ ਨਾਗਰਿਕਤਾ ਕਾਨੂੰਨ ਦੇ ਵਿੱਚ ਮੌਜੂਦਾ ਮੁੱਦਿਆਂ ਨੂੰ ਠੀਕ ਕਰਦਾ ਹੈ। ਉਹਨਾਂ ਕਿਹਾ ਕਿ ਇਹ ਵਿਦੇਸ਼ਾਂ ਦੇ ਵਿੱਚ ਪੈਦਾ ਹੋਏ ਜਾਂ ਗੋਦ ਲਏ ਬੱਚਿਆਂ ਵਾਲੇ ਪਰਿਵਾਰਾਂ ਦੀ ਮਦਦ ਕਰੇਗਾ, ਉਹਨਾਂ ਲੋਕਾਂ ਨੂੰ ਨਾਗਰਿਕਤਾ ਦੇਵੇਗਾ ਜਿਨ੍ਹਾਂ ਨੂੰ ਪਹਿਲਾਂ ਬਾਹਰ ਰੱਖਿਆ ਗਿਆ ਸੀ ਅਤੇ ਭਵਿੱਖ ਦੇ ਲਈ ਸਪਸ਼ਟ ਨਿਯਮ ਨਿਰਧਾਰਤ ਕਰੇਗਾ। ਬਿੱਲ C3 ਸਾਡੇ ਨਾਗਰਿਕਤਾ ਕਾਨੂੰਨਾਂ ਦੇ ਵਿੱਚ ਲੰਬੇ ਸਮੇਂ ਤੋਂ ਚੱਲ ਰਹੇ ਮੁੱਦਿਆਂ ਨੂੰ ਹੱਲ ਕਰੇਗਾ ਅਤੇ ਵਿਦੇਸ਼ਾਂ ਵਿੱਚ ਪੈਦਾ ਹੋਏ ਜਾਂ ਗੋਦ ਲਏ ਬੱਚਿਆਂ ਵਾਲੇ ਪਰਿਵਾਰਾਂ ਵਿੱਚ ਨਿਰਪੱਖਤਾ ਲਿਆਵੇਗਾ। ਇਹ ਉਹਨਾਂ ਲੋਕਾਂ ਨੂੰ ਨਾਗਰਿਕਤਾ ਪ੍ਰਦਾਨ ਕਰੇਗਾ ਜਿਨ੍ਹਾਂ ਨੂੰ ਪਿਛਲੇ ਕਾਨੂੰਨਾਂ ਦੁਆਰਾ ਬਾਹਰ ਰੱਖਿਆ ਗਿਆ ਸੀ ਅਤੇ ਇਹ ਭਵਿੱਖ ਦੇ ਲਈ ਸਪਸ਼ਟ ਨਿਯਮ ਨਿਰਧਾਰਤ ਕਰੇਗਾ ਜੋ ਇਹ ਦਰਸਾਉਂਦਾ ਹੈ ਕਿ ਆਧੁਨਿਕ ਪਰਿਵਾਰ ਕਿਵੇਂ ਰਹਿੰਦੇ ਨੇ। ਦੱਸੀਏ ਬਦਲਾਵ ਕੈਨੇਡੀਅਨ ਨਾਗਰਿਕਤਾ ਨੂੰ ਮਜ਼ਬੂਤ ਅਤੇ ਸੁਰੱਖਿਅਤ ਕਰਨਗੇ। ਲੋਸਟ ਕੈਨੇਡੀਅਨਸ ਗਰੁੱਪ ਦੇ ਸੰਸਥਾਪਕ ਡੌਨ ਚੈਪਮੈਨ ਨੇ ਵੀ ਇਸ ਕਦਮ ਦਾ ਸਵਾਗਤ ਕੀਤਾ ਹੈ। ਉਹਨਾਂ ਕਿਹਾ ਕਿ ਇਹ ਬਦਲਾਵ ਨਾਗਰਿਕਤਾ ਤੱਕ ਪਹੁੰਚ ਨੂੰ ਵਧੇਰੇ ਨਿਰਪੱਖ ਅਤੇ ਵਾਜਬ ਬਣਾਉਂਦੇ ਨੇ, ਖਾਸ ਕਰਕੇ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਨੇ ਆਪਣੇ ਇੱਕ ਪੁਰਾਣੇ ਕਾਨੂੰਨ ਕਾਰਨ ਆਪਣੀ ਨਾਗਰਿਕਤਾ ਗੁਆ ਦਿੱਤੀ ਹੈ। Canada ਨੇ ਉਲਝਣ ਵਾਲੇ ਅਤੇ ਪੁਰਾਣੇ ਨਾਗਰਿਕਤਾ ਨਿਯਮਾਂ ਨੂੰ ਠੀਕ ਕਰਨ ਵਾਲੀ ਇੱਕ ਵੱਡਾ ਕਦਮ ਚੁੱਕਿਆ ਹੈ। ਇਮੀਗ੍ਰੇਸ਼ਨ ਰਿਫਿਊਜ਼ਸ ਅਤੇ ਸਿਟੀਜ਼ਨਸ਼ਿਪ Canada ਦੇ ਇੱਕ ਤਾਜ਼ਾ ਅਪਡੇਟ ਦੇ ਅਨੁਸਾਰ ਸਰਕਾਰ ਨੇ ਬਿੱਲ C3 ਪਾਸ ਕਰ ਦਿੱਤਾ ਹੈ, ਜੋ ਕਿ Canada ਤੋਂ ਬਾਹਰ ਪੈਦਾ ਹੋਏ ਜਾਂ ਗੋਦ ਲਏ ਗਏ ਬੱਚਿਆਂ ਵਾਲੇ ਪਰਿਵਾਰਾਂ ਦੇ ਲਈ ਨਿਰਪੱਖਤਾ ਅਤੇ ਸਪਸ਼ਟਤਾ ਲਿਆਉਣ ਦੇ ਲਈ ਇੱਕ ਕਾਨੂੰਨ ਹੈ। ਇੱਕ ਵਾਰ ਬਿੱਲ C3 ਅਧਿਕਾਰਤ ਤੌਰ ਉੱਤੇ ਲਾਗੂ ਹੋ ਜਾਣ ਤੋਂ ਬਾਅਦ ਇਹ ਉਹਨਾਂ ਲੋਕਾਂ ਨੂੰ ਕੈਨੇਡੀਅਨ ਨਾਗਰਿਕਤਾ ਦੇਵੇਗਾ ਜੋ ਪੁਰਾਣੇ ਨਿਯਮਾਂ ਕਾਰਨ ਪਹਿਲਾਂ ਬਾਹਰ ਰਹਿ ਗਏ ਸਨ।
ਇਹਨਾਂ ਦੇ ਵਿੱਚ ਉਹ ਬਾਲਗ ਸ਼ਾਮਲ ਨੇ ਜੋ ਪਹਿਲੀ ਪੀੜ੍ਹੀ ਦੀ ਸੀਮਾ ਜਾਂ ਪੁਰਾਣੇ ਨਾਗਰਿਕਤਾ ਕਾਨੂੰਨ ਦੇ ਹੋਰ ਪੁਰਾਣੇ ਹਿੱਸਿਆਂ ਦੇ ਲਈ ਨਹੀਂ ਤਾਂ ਕੈਨੇਡੀਅਨ ਨਾਗਰਿਕ ਹੁੰਦੇ ਨੇ। ਨਵਾਂ ਅਪਡੇਟ ਸੁਝਾਅ ਦਿੰਦਾ ਹੈ ਕਿ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਗਲਤ ਢੰਗ ਦੇ ਨਾਲ ਬਾਹਰ ਰੱਖਿਆ ਗਿਆ ਸੀ, ਅੰਤ ਵਿੱਚ ਉਸ ਨੂੰ ਕੈਨੇਡੀਅਨ ਵਜੋਂ ਮਾਨਤਾ ਦਿੱਤੀ ਜਾਵੇਗੀ। ਭਾਵੇਂ ਬਿੱਲ ਨੂੰ ਮਨਜ਼ੂਰੀ ਮਿਲ ਗਈ ਹੈ, ਪਰ ਇਹ ਹਜੇ ਵੀ ਲਾਗੂ ਨਹੀਂ ਹੋਇਆ। ਸਰਕਾਰ ਕੌਂਸਲ ਦੇ ਵਿੱਚ ਇੱਕ ਆਦੇਸ਼ ਰਾਹੀਂ ਅਧਿਕਾਰ ਤੇ ਸ਼ੁਰੂਆਤੀ ਮਿਤੀ ਦਾ ਐਲਾਨ ਕਰੇਗੀ। ਉਦੋਂ ਤੱਕ ਪਹਿਲੀ ਪੀੜ੍ਹੀ ਦੀ ਸੀਮਾ ਤੋਂ ਪ੍ਰਭਾਵਿਤ ਲੋਕਾਂ ਦੇ ਲਈ ਮੌਜੂਦਾ ਅੰਤਰਿਮ ਉਪਾਅ ਲਾਗੂ ਰਹਿਣਗੇ। ਵਧੇਰੇ ਵੇਰਵਿਆਂ ਦੇ ਲਈ ਕੋਈ ਵੀ IRCC ਦੀ ਅਧਿਕਾਰਤ ਵੈਬਸਾਈਟ ਉੱਤੇ ਨਾਗਰਿਕਤਾ ਭਾਗ ਦੀ ਜਾਂਚ ਕਰ ਸਕਦਾ ਹੈ। ਨਵਾਂ ਕਾਨੂੰਨ ਭਵਿੱਖ ਦੇ ਲਈ ਇੱਕ ਸਪਸ਼ਟ ਅਤੇ ਅਪਡੇਟ ਕੀਤਾ ਨਿਯਮ ਵੀ ਬਣਾਉਂਦਾ ਹੈ। ਇੱਕ ਕੈਨੇਡੀਅਨ ਮਾਤਾ-ਪਿਤਾ ਜੋ Canada ਤੋਂ ਬਾਹਰ ਪੈਦਾ ਹੋਇਆ ਜਾਂ ਗੋਦ ਲਿਆ ਗਿਆ ਸੀ, ਉਸ ਨੂੰ ਵਿਦੇਸ਼ ਦੇ ਵਿੱਚ ਪੈਦਾ ਹੋਏ ਜਾਂ ਗੋਦ ਲਏ ਗਏ ਆਪਣੇ ਬੱਚੇ ਨੂੰ ਨਾਗਰਿਕਤਾ ਦੇਣ ਦੀ ਇਜਾਜ਼ਤ ਹੋਵੇਗੀ, ਪਰ ਸਿਰਫ ਤਾਂ ਹੀ ਜੇਕਰ ਉਸ ਮਾਤਾ-ਪਿਤਾ ਦਾ Canada ਦੇ ਨਾਲ ਅਸਲ ਸੰਬੰਧ ਹੋਵੇ। ਇਹਦੇ ਵਿੱਚ ਇੱਕ ਨਿਸ਼ਚਿਤ ਸਮੇਂ ਦੇ ਲਈ Canada ਵਿੱਚ ਰਹਿਣਾ ਜਾਂ ਦੇਸ਼ ਦੇ ਨਾਲ ਮਜ਼ਬੂਤ ਸੰਬੰਧ ਰੱਖਣਾ ਵਰਗੀਆਂ ਚੀਜ਼ਾਂ ਸ਼ਾਮਲ ਹੋ ਸਕਦੀਆਂ ਨੇ। IRCC ਦੇ ਅਨੁਸਾਰ ਬਿੱਲ ਦੇ ਲਾਗੂ ਹੋਣ ਤੋਂ ਪਹਿਲਾਂ ਪੈਦਾ ਹੋਏ ਲੋਕਾਂ ਨੂੰ ਕੈਨੇਡੀਅਨ ਨਾਗਰਿਕਤਾ ਪ੍ਰਦਾਨ ਕੀਤੀ ਜਾਵੇਗੀ, ਜੋ ਪਹਿਲੀ ਪੀੜ੍ਹੀ ਦੀ ਸੀਮਾ ਜਾਂ ਪਿਛਲੇ ਕਾਨੂੰਨ ਦੇ ਹੋਰ ਪੁਰਾਣੇ ਨਿਯਮਾਂ ਦੇ ਲਈ ਨਾਗਰਿਕ ਹੁੰਦੇ ਨੇ। ਇਮੀਗ੍ਰੇਸ਼ਨ ਮੰਤਰੀ ਲੀਨਾ ਮੈਟਲੇਸ ਦਿਆਬ ਨੇ ਕਿਹਾ ਕਿ ਨਵਾਂ ਕਾਨੂੰਨ ਨਾਗਰਿਕਤਾ ਕਾਨੂੰਨ ਦੇ ਵਿੱਚ ਮੌਜੂਦਾ ਮੁੱਦਿਆਂ ਨੂੰ ਠੀਕ ਕਰਦਾ ਹੈ। ਉਹਨਾਂ ਕਿਹਾ ਕਿ ਇਹ ਵਿਦੇਸ਼ਾਂ ਦੇ ਵਿੱਚ ਪੈਦਾ ਹੋਏ ਜਾਂ ਗੋਦ ਲਏ ਬੱਚਿਆਂ ਵਾਲੇ ਪਰਿਵਾਰਾਂ ਦੀ ਮਦਦ ਕਰੇਗਾ, ਉਹਨਾਂ ਲੋਕਾਂ ਨੂੰ ਨਾਗਰਿਕਤਾ ਦੇਵੇਗਾ ਜਿਨ੍ਹਾਂ ਨੂੰ ਪਹਿਲਾਂ ਬਾਹਰ ਰੱਖਿਆ ਗਿਆ ਸੀ ਅਤੇ ਭਵਿੱਖ ਦੇ ਲਈ ਸਪਸ਼ਟ ਨਿਯਮ ਨਿਰਧਾਰਤ ਕਰੇਗਾ। ਬਿੱਲ C3 ਸਾਡੇ ਨਾਗਰਿਕਤਾ ਕਾਨੂੰਨਾਂ ਦੇ ਵਿੱਚ ਲੰਬੇ ਸਮੇਂ ਤੋਂ ਚੱਲ ਰਹੇ ਮੁੱਦਿਆਂ ਨੂੰ ਹੱਲ ਕਰੇਗਾ ਅਤੇ ਵਿਦੇਸ਼ਾਂ ਵਿੱਚ ਪੈਦਾ ਹੋਏ ਜਾਂ ਗੋਦ ਲਏ ਬੱਚਿਆਂ ਵਾਲੇ ਪਰਿਵਾਰਾਂ ਵਿੱਚ ਨਿਰਪੱਖਤਾ ਲਿਆਵੇਗਾ। ਇਹ ਉਹਨਾਂ ਲੋਕਾਂ ਨੂੰ ਨਾਗਰਿਕਤਾ ਪ੍ਰਦਾਨ ਕਰੇਗਾ ਜਿਨ੍ਹਾਂ ਨੂੰ ਪਿਛਲੇ ਕਾਨੂੰਨਾਂ ਦੁਆਰਾ ਬਾਹਰ ਰੱਖਿਆ ਗਿਆ ਸੀ ਅਤੇ ਇਹ ਭਵਿੱਖ ਦੇ ਲਈ ਸਪਸ਼ਟ ਨਿਯਮ ਨਿਰਧਾਰਤ ਕਰੇਗਾ ਜੋ ਇਹ ਦਰਸਾਉਂਦਾ ਹੈ ਕਿ ਆਧੁਨਿਕ ਪਰਿਵਾਰ ਕਿਵੇਂ ਰਹਿੰਦੇ ਨੇ। ਦੱਸੀਏ ਬਦਲਾਵ ਕੈਨੇਡੀਅਨ ਨਾਗਰਿਕਤਾ ਨੂੰ ਮਜ਼ਬੂਤ ਅਤੇ ਸੁਰੱਖਿਅਤ ਕਰਨਗੇ। ਲੋਸਟ ਕੈਨੇਡੀਅਨਸ ਗਰੁੱਪ ਦੇ ਸੰਸਥਾਪਕ ਡੌਨ ਚੈਪਮੈਨ ਨੇ ਵੀ ਇਸ ਕਦਮ ਦਾ ਸਵਾਗਤ ਕੀਤਾ ਹੈ। ਉਹਨਾਂ ਕਿਹਾ ਕਿ ਇਹ ਬਦਲਾਵ ਨਾਗਰਿਕਤਾ ਤੱਕ ਪਹੁੰਚ ਨੂੰ ਵਧੇਰੇ ਨਿਰਪੱਖ ਅਤੇ ਵਾਜਬ ਬਣਾਉਂਦੇ ਨੇ, ਖਾਸ ਕਰਕੇ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਨੇ ਆਪਣੇ ਇੱਕ ਪੁਰਾਣੇ ਕਾਨੂੰਨ ਕਾਰਨ ਆਪਣੀ ਨਾਗਰਿਕਤਾ ਗੁਆ ਦਿੱਤੀ ਹੈ।